ਹਾਂਜੀ ਦੋਸਤੋ, Talwandi Sabo ਟਰੈਕਟਰ ਦੀ ਮੰਡੀ ਤੇ ਖੜੇ ਸੀਗੇ ਤੇ ਬਾਈ ਜੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਵਧੀਆ ਟਰੈਕਟਰ ਘੱਟ ਬਜਟ ਵਾਲੇ, ਤੇ ਬਾਈ ਅਵਤਾਰ ਆਪਣੇ ਨਾਲ ਆ ਸੰਦੋਹੇ ਵਾਲਾ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਅਵਤਾਰ।
ਸਤਿ ਸ੍ਰੀ ਅਕਾਲ ਭਰਾ ਜੀ।
ਠੀਕ ਹੋ ਬਾਈ ਅਵਤਾਰ?
ਵਧੀਆ ਜੀ, ਵਧੀਆ।
ਠੀਕ ਹੈ ਜੀ। ਤੇ ਅੱਜ ਕਿੰਨੇ ਟਰੈਕਟਰ ਨੇ ਬਾਈ?
ਆਪਣੇ ਕੋਲ ਤਿੰਨ ਟਰੈਕਟਰ ਹੈ ਜੀ, ਇੱਕ ਟਰਾਲੀ ਹੈ।
ਠੀਕ ਹੈ ਜੀ। ਤੇ ਬਾਈ ਜੀ ਇਹ ਬਾਈ ਕੋਲ ਨਾ ਤਕਰੀਬਨ ਮੰਨ ਕੇ ਚੱਲੋ ਲੱਖ ਦੇ ਤਕਰੀਬਨ ਟਰੈਕਟਰ ਸਟਾਰਟ ਹੋ ਜਾਂਦਾ ਵਧੀਆ ਕੰਡੀਸ਼ਨ ਵਾਲਾ ਨਾ ਬਾਈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਬਾਈ ਕੋਲ ਟਰੈਕਟਰ ਆਉਂਦੇ ਜਾਂਦੇ ਰਹਿੰਦੇ ਨੇ। ਅੱਜ ਤਿੰਨ ਟਰੈਕਟਰ ਤੇ ਇੱਕ ਟਰਾਲੀ ਹੈਗੀ। ਤੇ ਪਹਿਲਾਂ ਆਪਾਂ ਮਹਿੰਦਰਾ ਬਾਰੇ ਗੱਲਬਾਤ ਕਰਾਂਗੇ। ਤੇ ਇਹ ਕਿੰਨੇ ਮਾਡਲ ਆ ਬਾਈ ਜੀ? ਇਹ ਕਿੰਨੇ ਮਾਡਲ ਆ ਜੀ?
ਇਹ 90 ਮਾਡਲ ਹੈ ਜੀ।
ਲੈ ਵੀ 90 ਮਾਡਲ ਆ। ਬਾਡੀ ਲਾਈਨ ਦਾ ਓਕੇ ਬਾਈ ਸਾਰਾ?
ਓਕੇ ਓਕੇ, ਰੀਜਨਲ ਜੀ।
ਠੀਕ ਹੈ, ਬਾਡੀ ਲਾਈਨ ਦਾ ਵੀ ਓਕੇ ਆ ਤੇ ਕਾਪੀ ਕਾਗਜ਼ਾਂ ਦਾ ਵੀ ਓਕੇ ਹੋਊਗਾ ਨਾ ਬਾਈ?
ਹਾਂਜੀ ਹਾਂਜੀ, ਕਾਗਜ਼ਾਂ ਦਾ ਕੋਈ ਜ਼ਿੰਮੇਵਾਰੀ ਹੈ ਜੀ।
ਠੀਕ ਹੈ, ਕਾਗਜ਼ਾਂ ਦੀ ਜ਼ਿੰਮੇਵਾਰੀ ਹੈਗੀ ਬਾਈ ਜੀ। ਤੇ ਮਹਿੰਦਰਾ 255 ਤੇ ਰੰਗ ਪੇਂਟ ਤੁਹਾਡੇ ਸਾਹਮਣੇ ਹੈਗਾ ਬਾਈ ਜੀ।
ਹਾਂ, ਰੀਜਨਲ ਹੈ ਸਾਰਾ ਜੀ।
ਠੀਕ ਹੈ, ਸਾਰਾ ਓਰੀਜਨਲ ਆ। ਤੇ ਨੰਬਰ ਹਰਿਆਣੇ ਚ ਨਾ ਬਾਈ ਜੀ ਇਹਦਾ?
ਹਾਂਜੀ ਹਾਂਜੀ।
ਠੀਕ ਹੈ, ਬੈਟਰੀ ਬੂਟਰੀ ਪੱਖੋਂ ਓਕੇ?
ਹਾਂਜੀ ਹਾਂਜੀ, ਸੈਲਫ ਸਟਾਰਟ ਹੈ।
ਠੀਕ, ਸੈਲਫ ਸਟਾਰਟ ਹੈਗਾ, ਕੋਈ ਧੱਕਾ ਸਟਾਰਟ ਨਹੀਂ ਹੈਗਾ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ ਕਿੰਨੇ ਕੁ ਪੈਸੇ ਪਏ?
ਮਗਰਲੇ ਨਵੇਂ ਟਾਇਰ ਹੈ ਜੀ, ਮੂਹਰਲੇ ਸੇ 70 ਪੈਸੇ।
ਠੀਕ ਹੈ, ਮੂਰਲੇ 70 ਪੈਸੇ ਹੈਗੇ, ਰੇਡੀਅਲ ਟਾਇਰ ਨੇ ਫਰੰਟ।
ਹਾਂਜੀ ਹਾਂਜੀ।
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ। 90 ਮਾਡਲ ਹੈ। ਤੇ ਇਹਦੀ ਡਿਮਾਂਡ ਬਾਈ ਜੀ?
1,28,000 ਰੁਪਇਆ ਜੀ।
ਤੇ ਦੇਣ ਲੈਣ ਵਾਲਾ ਬਾਈ ਜੀ?
ਇੱਕ ਵੀਹ ਦਾ ਦੇ ਦਾਂਗੇ। ਵੀਹ ਦਾ।
1,20,000 ਦਾ। ਜਿਵੇਂ ਬਾਈ ਜੀ ਕਿਹਾ ਸੀ ਲੱਖ ਦੇ ਤਕਰੀਬਨ ਬਾਈ ਕੋਲ ਇਸ ਟਰੈਕਟਰ ਸਟਾਰਟ ਹੋ ਜਾਂਦੇ ਨੇ। ਜੇ ਕਿਸੇ ਨੇ ਇੰਨੇ ਲੱਖ ਰੁਪਏ ਵਾਲਾ ਰੇਟ ਵਾਲਾ ਟਰੈਕਟਰ ਕੋਈ ਵੇਚਣਾ ਤਾਂ ਬਾਈ ਨੂੰ ਤਾਂ ਵੀ ਸੰਪਰਕ ਕਰ ਸਕਦੇ ਹੋ। ਤੇ ਅੱਗੇ ਹੈਗਾ ਬਾਈ ਜੀ ਆਈਸ਼ਰ, ਆਸਾ ਕੰਮ ਕਰੇ ਖਾਸਾ। ਪੁਰਾਣੇ ਟਾਈਮਾਂ 'ਚ ਵੀ ਬਾਈ ਜੀ ਬਹੁਤ ਜ਼ਿਆਦਾ ਸੁਣਦੇ ਰਹੇ ਆ, ਪਰ ਅੱਜ ਵੀ ਟਰੈਕਟਰ ਦੀ ਇਹਦੀ ਪੂਰੀ ਡਿਮਾਂਡ ਆ ਗਈ। ਤੇ ਪਾਵਰ ਸਟੀਅਰਿੰਗ 'ਚ ਆ ਗਿਆ ਬਾਈ ਜੀ ਇਹ?
ਹਾਂਜੀ ਹਾਂਜੀ।
ਲਓ ਵੀ ਪਾਵਰ ਸਟੀਅਰਿੰਗ 'ਚ ਆ ਗਿਆ। ਤੇ ਟਾਇਰ ਬਾਈ ਜੀ ਇਹਦੇ?
ਮਗਰਲੇ 80 ਪੈਸੇ ਜੀ, ਮੂਹਰਲੇ 60 ਪੈਸੇ।
ਮੂਰਲੇ 60 ਪੈਸੇ ਹੈਗੇ। ਠੀਕ ਆ ਬਾਈ ਜੀ। ਤੇ ਸਾਊਂਡ ਸਿਸਟਮ ਵਿੱਚ ਹੀ ਜਾਊਗਾ ਬਾਈ ਜੀ?
ਵਿੱਚ ਹੀ ਦੇਵਾਂਗੇ ਜੀ।
ਠੀਕ ਹੈ ਜੀ, ਨਾਲ ਹੀ ਜਾਊਗਾ ਬਾਈ ਸਾਊਂਡ ਸਿਸਟਮ। ਤੇ ਮਾਡਲ ਬਾਈ ਜੀ?
ਇਹ ਮਾਡਲ 20 ਜੀ।
ਲਓ ਵੀ 20 ਮਾਡਲ ਹੈਗਾ, ਚੱਲਿਆ ਬਾਈ ਜੀ 33 3350 ਘੰਟੇ ਦੇ ਕਰੀਬ। ਆਲ ਓਰੀਜਨਲ ਆ, ਕਾਪੀ ਕਾਗਜ਼ਾਂ ਦੀ ਗਾਰੰਟੀ ਹੈਗੀ। ਤੇ ਡਿਮਾਂਡ ਬਾਈ ਜੀ ਇਹਦੀ?
2,60,000 ਰੁਪਇਆ ਜੀ।
ਲੈ ਵੀ 2,60,000 ਰੁਪਏ ਡਿਮਾਂਡ ਆ। ਤੇ ਮੌਕੇ ਤੇ ਮਾਣ ਤਾਨ ਬਾਈ ਜੀ
ਹਾਂਜੀ।
ਕਿੰਨੇ ਕੁ ਦਾ ਮਾਣ ਤਾਨ ਹੋ ਜੀ ਬਾਈ ਜੀ?
20,000 ਰੁਪਇਆ ਦੇ ਛੱਡ ਦਾਂਗੇ।
ਠੀਕ ਹੈ ਜੀ, 2,40,000 ਰੁਪਏ ਦਾ।
20,000, 40,000 ਦਾ ਜੀ।
ਤੇ ਅੱਗੇ ਹੈਗਾ ਬਾਈ ਜੀ ਮੈਸੀ 241, ਉਹ ਹੈਗਾ ਸੀ ਬਾਈ ਆਈਸ਼ਰ 241 ਤੇ ਇਹ ਹੈਗਾ ਮੈਸੀ 241। ਤੇ ਟਾਇਰ ਬਾਈ ਜੀ ਫਰੰਟ ਤਾਂ ਨਵੇਂ ਨੇ, ਤੇ ਬੈਕ ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
80 ਪੈਸੇ ਜੀ।
80 ਪੈਸੇ ਬੈਕ ਟਾਇਰ ਪੈਣਗੇ। ਕੰਡੀਸ਼ਨ ਦਾ ਆਲ ਓਰੀਜਨਲ ਆ ਜਿੰਨਾ ਵੀ ਹੈਗਾ। ਛੋਟੇ ਜ਼ਿਮੀਂਦਾਰ ਵਾਸਤੇ ਪੂਰਾ ਬੈਸਟ ਟਰੈਕਟਰ ਹੈਗਾ। ਵੱਡੇ ਹਿੱਸੇ ਵਾਲਾ ਵੀ ਕਹਤਾ ਜਾਂਦਾ ਹੈਗਾ, ਟੈਫੀ ਵੀ ਕਹਿ ਦਿੱਤਾ ਜਾਂਦਾ ਹੈਗਾ। ਤੇ ਡਬਲ ਕਲੱਚ ਚ ਆ ਬਾਈ ਜੀ?
ਡਬਲ ਕਲੱਚ, 6 ਝਰੀ।
ਡਬਲ ਕਲੱਚ, 6 ਝਰੀ। ਤੇ ਟਾਇਰ 12 ਦੇ ਵਿੱਚ ਬਾਈ ਜੀ ਨਾ?
12 ਦੇ ਜੀ।
12 ਦੇ ਟਾਇਰ ਨੇਗੇ ਬਾਈ ਜੀ। ਤੇ ਮਾਡਲ ਬਾਈ ਜੀ?
ਮਾਡਲ 2001 ਮਾਡਲ ਜੀ।
ਲੈ ਵੀ 2001 ਮਾਡਲ ਆ। ਤੇ ਇਹਦੀ ਡਿਮਾਂਡ ਬਾਈ ਜੀ?
2,24,000 ਰੁਪਏ।
ਲੈ ਵੀ 2,24,000 ਰੁਪਇਆ। ਤੇ ਨਾਲ ਹੀ ਬਾਈ ਟਰਾਲੀ ਵੀ ਸੇਲ ਤੇ ਆ ਗਈ। ਤੇ ਕੰਡੀਸ਼ਨ ਟਰਾਲੀ ਚਾਰੇ ਪਾਸੇ ਘੁੰਮ ਕੇ ਦਿੰਦੇ ਹੋ। ਤੇ ਇਹ ਕਿੰਨੇ ਬਾਈ ਕਿੰਨੇ ਦੀ ਆ ਗਈ ਜੀ?
11 6 ਦੀ, 2.25 ਉਚਾਈ ਆ।
ਠੀਕ ਹੈ, 11 6, 2.25 ਉਚਾਈ ਹੈਗੀ, ਸਿੰਗਲ ਟਾਇਰਾਂ 'ਚ ਹੈਗਾ, ਪੰਪ ਥੱਲੇ ਲੱਗਿਆ ਹੋਇਆ ਹੈਗਾ ਬਾਈ ਜੀ।
ਸਵਾ ਦੋ। ਹਾਂ, 8 ਇੰਚੀ ਚੈਨਲ।
8 ਇੰਚੀ ਚੈਨਲ ਆ ਗਏ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੇ 1,16,000 ਰੁਪਏ ਜੀ।
1,16,000 ਰੁਪਏ। ਠੀਕ ਹੈ ਬਾਈ ਜੀ। ਜੇ ਟਰਾਲੀ ਤੇ ਦੋਨੇ ਇਕੱਠੇ ਲੈਣੇ ਬਾਈ ਜੀ, ਹੋਰ ਵੀ ਮਾਨਤਾਨ ਹੋ ਜਾਊਗਾ ਬਾਈ ਜੀ।
ਹਾਂਜੀ।
ਠੀਕ ਹੈ ਬਾਈ। ਤੇ ਪਿੰਡ ਸਤੋਆ ਹੈਗਾ ਤੇ ਮੋਬਾਈਲ ਨੰਬਰ ਬਾਈ ਜੀ?
ਆਪਣਾ 94171 ਜੀ, 70935 ਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ ਅਵਤਾਰ ਬਾਈ।
ਧੰਨਵਾਦ ਜੀ, ਸ਼ੁਕਰੀਆ।